ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਇਹ ਉਹਨਾਂ ਦਾ ਜਨਮ ਨਗਰ ਹੈ। ਅਸੀਂ ਉਹਨਾਂ ਦੇ ਜਨਮ ਨਗਰ ਦੇ ਵਿੱਚ ਜਿਹੜਾ ਉਹਨਾਂ ਦਾ ਜਨਮ ਸਥਾਨ ਗੁਰਦੁਆਰਾ ਸਾਹਿਬ ਆ, ਉੱਥੋਂ ਬੋਲ ਰਹੇ ਹਾਂ। ਇਹ ਹਰ ਸਾਲ ਦੀ ਤਰ੍ਹਾਂ ਅਸੀਂ ਜਨਮ ਦਿਹਾੜੇ ਦਾ ਜੋੜ ਮੇਲਾ ਮਨਾ ਰਹੇ ਹਾਂ, ਜਿਹੜਾ 4 ਰੋਜ਼ਾ। ਅੱਜ ਉਸ ਦਾ ਦੂਜਾ ਦਿਨ ਹੈ, 26 ਤਰੀਕ ਹੈ। ਤੇ ਬਾਬਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ। ਉਹਨਾਂ ਦਾ ਜਨਮ 1682 ਦੇ ਵਿੱਚ ਹੋਇਆ ਮਾਤਾ ਜਿਉਣੀ ਜੀ ਦੀ ਕੁੱਖੋਂ ਭਾਈ ਭਗਤਾ ਸਿੰਘ ਜੀ ਦੇ ਗ੍ਰਹਿ ਵਿਖੇ। ਸੋ ਇਸ ਸ਼ੁਭ ਦਿਹਾੜੇ ਦੀ ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਚੈਨਲ ਰਾਹੀਂ ਬਹੁਤ ਬਹੁਤ ਸੰਗਤਾਂ ਨੂੰ, ਜਿੱਥੇ ਵੀ ਜਿੱਥੇ ਬੈਠੀਆਂ ਸੰਗਤਾਂ ਹਨ, ਉਹਨਾਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਆਪ ਜੀ ਮੀਡੀਆ ਰਾਹੀਂ ਵੇਖ ਰਹੇ ਹੋ ਦੂਰ ਦੁਰਾਡੇ ਬੈਠੀਆਂ ਸੰਗਤਾਂ ਕਿ ਬਹੁਤ ਵੱਡਾ ਸੰਗਤਾਂ ਦਾ ਜਿਹੜਾ ਉਹ ਇਕੱਠ ਹੈ। ਇਹ ਬਾਬਾ ਜੀ ਦੇ ਜਨਮ ਦਿਹਾੜੇ ਦਾ ਦੂਸਰਾ ਅੱਜ ਦਿਨ ਹੈ। ਕੱਲ੍ਹ ਨੂੰ 27 ਤਰੀਕ ਨੂੰ ਭਾਈ ਪਿੰਦਰਪਾਲ ਸਿੰਘ ਜੀ ਆ ਰਹੇ ਹਨ। ਅੱਜ ਰਾਤ ਨੂੰ ਕਵੀ ਦਰਬਾਰ ਹੋ ਰਿਹਾ ਹੈ, ਅੱਜ ਸਵੇਰੇ ਢਾਡੀ ਦਰਬਾਰ ਸੀ। 28 ਤਰੀਕ ਨੂੰ ਐਤਵਾਰ ਨੂੰ ਬੜਾ ਵੱਡਾ ਜੋੜ ਮੇਲਾ ਚੁਪਹਿਰੇ ਦਾ ਹੋ ਰਿਹਾ ਵਾ। ਦੋਵੇਂ ਦਿਨ 27 ਤਰੀਕ ਨੂੰ, 28 ਤਰੀਕ ਨੂੰ ਅੰਮ੍ਰਿਤ ਸੰਚਾਰ ਵੀ ਹੋਵੇਗਾ। ਇਸ ਕਰਕੇ ਮੈਂ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਸੰਗਤਾਂ ਨੂੰ ਮੀਡੀਏ ਰਾਹੀਂ ਵਧਾਈ ਦਿੰਦਾ ਹਾਂ।
ਚੁਪਹਿਰੇ ਦਾ ਪ੍ਰੋਗਰਾਮ 28 ਤਰੀਕ ਦਾ ਦੱਸਿਆ ਜੀ?
ਚੁਪਹਿਰੇ ਦਾ ਪ੍ਰੋਗਰਾਮ 28 ਤਰੀਕ ਦਾ ਜੀ।
ਉਹ ਚ ਕੀ ਕੀ ਹੋਵੇਗਾ ਜੀ?
ਉਸ ਦਿਨ ਭਾਈ ਗੁਰਇਕਬਾਲ ਸਿੰਘ ਜੀ ਜਿਹੜੇ ਹੈਗੇ ਨੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਵਾਲੇ, ਉਹ ਆਪ ਹਾਜ਼ਰੀ ਭਰਦੇ ਨੇ। ਉਸ ਦਿਨ ਵੀ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੁੰਦਾ ਹੈ। ਉਹ ਹਰ ਮਹੀਨੇ ਚੁਪਹਿਰਾ, ਜਪ ਤਪ ਚੁਪਹਿਰਾ ਸਮਾਗਮ ਕਰਦੇ ਨੇ। ਤੇ ਉਸ ਦਿਨ ਨਾਲੇ ਜਿਹੜਾ ਜੋੜ ਮੇਲੇ ਦੇ ਸੰਬੰਧ ਵਿੱਚ ਅਸੀਂ ਕਬੱਡੀ ਕੱਪ ਕਰਾਉਂਦੇ ਆ, ਜਿਹੜਾ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਵਾਸਤੇ, ਉਹ ਕਬੱਡੀ ਕੱਪ ਵੀ ਜਿਹੜਾ ਉਹ 28 ਤਰੀਕ ਨੂੰ ਹੀ ਹੈ।
ਕੋਈ ਸੰਗਤਾਂ ਮੇਲਾ 26 ਤਰੀਕ ਦਾ ਮੰਨਦੀਆਂ, ਕੋਈ 27 ਦਾ ਮੰਨਦੀਆਂ, ਐਕਚੁਅਲੀ ਤਰੀਕ ਕਿੰਨੀ ਹੈ?
ਨਹੀਂ, ਉਹ ਐਸੀ ਗੱਲ ਨਹੀਂ ਹੈ। ਉਹ ਅਸੀਂ 14 ਮਾਘ ਦੇਸੀ ਨਾਲ ਮੇਲਾ ਮਨਾਉਂਦੇ ਆ। ਤੇ ਕਿਉਂਕਿ ਕਾਹਨ ਸਿੰਘ ਨਾਭਾ ਨੇ ਜੇ ਮਹਾਨ ਕੋਸ਼ ਵਿੱਚ ਜਿਹੜਾ ਦਰਜ ਕੀਤਾ ਹੈ ਕਿ ਬਾਬਾ ਜੀ ਦਾ ਜਨਮ 14 ਮਾਘ 1682 ਈਸਵੀ ਨੂੰ ਹੋਇਆ ਭਾਈ ਭਗਤਾ ਜੀ ਦੇ ਗ੍ਰਹਿ ਵਿਖੇ, ਅਸੀਂ ਉਸ ਚੀਜ਼ ਨੂੰ ਲੈ ਕੇ ਜਿਹੜਾ ਵਾ 14 ਮਾਘ ਨੂੰ ਮਨਾਉਂਦੇ ਆ। ਉਹ ਕਿਸੇ ਸਾਲ 14 ਮਾਘ 26 ਜਨਵਰੀ ਨੂੰ ਆਉਂਦਾ ਹੈ, ਕਿਸੇ ਸਾਲ 27 ਜਨਵਰੀ ਨੂੰ ਆਉਂਦਾ ਹੈ। ਇਸ ਸਾਲ ਜਿਹੜਾ 14 ਮਾਘ ਹੈ ਉਹ 27 ਜਨਵਰੀ ਨੂੰ ਆ। ਪਰ ਅਸੀਂ 4 ਰੋਜ਼ਾ ਜੋੜ ਮੇਲਾ ਮਨਾਉਂਦੇ ਕਰਕੇ ਉਹ 26 ਨੂੰ ਅੱਜ ਜਾਂ 27 ਨੂੰ ਅੱਜ, ਉਹਦੀ ਸਾਨੂੰ ਕੋਈ।
ਅੱਜ ਦੂਸਰਾ ਦਿਨ ਹੈ ਜੀ।
ਅੱਜ ਜੋੜ ਮੇਲਾ ਦਾ ਦੂਸਰਾ, 28 ਨੂੰ ਤਰੀਕ ਨੂੰ ਸਮਾਪਤੀ।
28 ਤਰੀਕ ਨੂੰ ਸਮਾਪਤੀ ਹੋਏਗੀ। ਧੰਨਵਾਦ ਜੀ।
ਠੀਕ।
ਸਾਹਿਬ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਸਤਨਾਮ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਸਮਾਗਮ ਤੇ?
ਅਸੀਂ ਕਹਿਣਾ ਚਾਹੁੰਦੇ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੇਵਾ ਚੱਲ ਰਹੀ ਹੈ, ਧੰਨ ਧੰਨ ਬਾਬਾ ਹਰਬੰਸ, ਪੰਥ ਰਤਨ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ, ਜੋ ਆਲ ਵਰਲਡ ਦੇ ਵਿੱਚ ਉਹਨਾਂ ਦੀ ਸੇਵਾ ਚੱਲ ਰਹੀ ਹੈ, ਬਹੁਤ ਹੀ ਗੁਰਦੁਆਰਿਆਂ ਦੀ ਸੇਵਾ ਚੱਲ ਰਹੀ ਹੈ। ਤੇ ਇਹ ਜੋ ਗੰਨੇ ਦੀ ਸੇਵਾ ਆ ਰਹੀ ਹੈ, ਇਹ ਗੁਰਦੁਆਰਾ ਜੋ ਅਚਲ ਸਾਹਿਬ ਗੁਰਦੁਆਰਾ ਹੈ ਬਟਾਲਾ, ਇਹ ਉਸ ਇਲਾਕੇ ਦੇ ਵਿੱਚੋਂ ਗੁਰਦੁਆਰੇ ਅਚਲ ਸਾਹਿਬ ਤੋਂ ਬਾਬਾ ਮਲਕੀਤ ਸਿੰਘ ਜੋ ਜਥੇਦਾਰ ਹਨ, ਉਹਨਾਂ ਦੀ ਰੇਖ ਦੇਖ ਥੱਲੇ ਇਹ ਸਾਰੀ ਸੇਵਾ ਜਿਹੜੀ ਆ ਰਹੀ ਹੈ। ਇਹ ਸਾਰਾ ਗੰਨਾ ਸ੍ਰੀ ਹਰਗੋਬਿੰਦਪੁਰ ਇਲਾਕੇ ਚੋਂ, ਮਹਿਤਾ ਚੌਂਕ, ਅਚਲ ਸਾਹਿਬ ਇਲਾਕੇ ਚੋਂ ਸਾਰੇ ਗੰਨੇ ਦੀ ਸੇਵਾ ਜਿਹੜੀ ਇਹ ਸੰਗਤਾਂ ਲੁੱਟਦੀਆਂ ਹਨ। ਪਿੰਡਾਂ ਦੇ ਵਿੱਚ ਬਾਬਾ ਜੀ ਪ੍ਰੇਰਨਾ ਕਰਦੇ ਹਨ, ਬਾਬਾ ਮਲਕੀਤ ਸਿੰਘ ਜੀ। ਤੇ ਇਹ ਜੋ ਗੰਨਾ, ਇਹ ਬਹੁਤ ਜ਼ਿਆਦਾ ਉਧਰ ਗੰਨਾ ਹੈ ਤੇ ਪਿੰਡਾਂ ਦੇ ਵਿੱਚ ਕੋਈ ਇੱਕ ਇੱਕ ਟਰਾਲਾ ਵੀ ਸੰਗਤ ਭਰਦੀ ਹੈ, ਇਕੱਲਾ ਇਕੱਲਾ ਘਰ ਟਰਾਲਾ ਭਰਦੇ ਹਨ। ਤੇ ਬਹੁਤ ਜ਼ਿਆਦੀ ਸੰਗਤ ਸੇਵਾ ਕਰਦੀ ਆ। ਜਿਹੜੀ ਸੰਗਤ ਨਾਲ ਸੇਵਾ ਕਰਨ ਵਾਸਤੇ ਆਏ ਨੌਜਵਾਨ, ਕੋਈ 100 ਬੰਦੇ ਦੇ ਕਰੀਬ ਆਇਆ ਹੈ, ਉਹ ਸਾਰੇ ਸਰਧਾ ਦੇ ਨਾਲ ਸੇਵਾ ਕਰਦੇ ਹਨ। ਇੱਧਰ ਵੀ ਸੇਵਾ ਬਹੁਤ ਸਥਾਨਾਂ ਤੇ ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਦੀ ਕਾਰ ਸੇਵਾ ਚੱਲ ਰਹੀ ਹੈ। ਇਹ ਜੋ ਗੰਨੇ ਦੀ ਸੇਵਾ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜੋ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਇਹ ਆਉਂਦੇ ਹਨ ਤੇ ਇਹ ਗੰਨੇ ਦੇ ਲੰਗਰ ਲਾਉਂਦੇ ਹਨ। 14-15 ਸਾਲ ਤੋਂ ਬਾਬਾ ਜੀ ਇਹ ਅਚਲ ਸਾਹਿਬ ਤੋਂ ਗੰਨਾ ਭੇਜਦੇ ਹਨ ਤੇ ਇਹ ਲੰਗਰ ਚੱਲਦੇ ਹਨ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਇਹ ਲੰਗਰ ਦੀ ਸੇਵਾ ਚੱਲਦੀ ਹੈ।